ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲੋ। ਜੋ ਅੱਜ ਆਪਾਂ ਪਹੁੰਚੇ ਹਾਂ ਮੋਗਾ ਟਰੈਕਟਰ ਮੰਡੀ ਤੇ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਅੱਜ ਦੇ ਟਰੈਕਟਰਾਂ ਦੇ ਰੇਟ। ਪਹਿਲਾ ਟਰੈਕਟਰ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ, ਸਵਰਾਜ ਅੱਠ ਸੌ ਪਚਵੰਜਾ, ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ। ਗੁਡੀਅਰ ਦੇ ਚੌਦਾਂ ਨੌ ਅਠਾਈ ਦੇ ਬੈਕ ਸਾਈਡ ਦੇ ਟਾਇਰ ਆ ਜੀ, ਫਰੰਟ ਦੇ ਟਾਇਰ ਵੀ ਗੁਡੀਅਰ ਦੇ ਆ, ਸਾਫ਼ ਆ। ਸ਼ਾਇਦ ਟਾਇਰ ਕੰਪਨੀ ਦੇ ਹੀ ਆ ਜੀ ਜੋ ਵੀ ਨਾਲ ਆ। ਇਸ ਟਰੈਕਟਰ ਦਾ ਮਾਡਲ ਹੈਗਾ ਜੀ ਦੋ ਹਜ਼ਾਰ ਅਠਾਰਾਂ, ਪੰਜ ਲੱਖ ਤੇ ਨੱਬੇ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ ਜੀ। ਟਰੈਕਟਰ ਬਿਲਕੁਲ ਕੋਕਾ ਪੀਸ ਹੈ ਜੀ, ਨਗਦ ਕੈਸ਼ ਟਰੈਕਟਰ ਹੈ ਜੀ। ਉਹਦੇ ਨਾਲ ਆ ਗਿਆ ਜੀ ਫਾਰਮ ਸੱਠ, ਰੰਗ ਰੋਗਨ ਦਾ ਟਰੈਕਟਰ ਪੂਰਾ ਸਾਫ਼ ਆ ਜੀ। ਪੰਜਾਬ ਨੰਬਰ ਹੈ ਜੀ ਇਹ ਵੀ ਪੀ ਬੀ ਤੇਤੀ, ਮਾਡਲ ਆ ਜੀ ਸਤਾਨਵੇਂ, ਡਬਲ ਕਲੱਚ ਕਰਵਾਇਆ ਬਾਈ ਦਾ। ਦੋ ਲੱਖ ਤੇ ਪੰਜ ਹਜ਼ਾਰ ਰੁਪਈਆ ਡਿਮਾਂਡ ਆ ਜੀ। ਚਲੋ ਉਸ ਦੇ ਨਾਲ ਤੁਹਾਨੂੰ ਹੋਰ ਵੀ ਟਰੈਕਟਰ ਦਿਖਾਣੇ। ਸਾਹਮਣੇ ਟਰੈਕਟਰ ਜੋ ਦਿਖਾਈ ਦੇ ਰਿਹਾ ਜੀ ਤੁਹਾਨੂੰ ਮਹਿੰਦਰਾ ਚਾਰ ਸੌ ਪਝੱਤਰ, ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਲਓ ਕਿ ਸ਼ੇਡ ਹੋਇਆ ਹੈ ਜੋ ਵੀ ਇਹਦਾ ਸ਼ੋਅ ਤੋਂ, ਤੇ ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਆ ਜੀ। ਗੁੱਡੀ ਪਈ ਹੈ ਪਰ ਵਿੱਚ ਭਾਨ ਜੀ ਪੈ ਜਾਂਦੀ ਹੈ ਜਿਵੇਂ, ਉਹ ਤੁਸੀਂ ਦੇਖ ਸਕਦੇ ਹੋ ਕੈਮਰੇ 'ਚ। ਤੇਰਾਂ ਛੇ ਅਠਾਈ ਦੇ ਟਾਇਰਾਂ 'ਚ ਇਹ ਮਾਡਲ ਹੈਗਾ ਜੀ ਸਤਾਨਵੇਂ, ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ ਜੀ। ਉਸ ਦੇ ਨਾਲ ਆ ਗਿਆ ਜੀ ਅੱਠ ਸੌ ਪਚਵੰਜਾ ਸਵਰਾਜ, ਦੋ ਹਜ਼ਾਰ ਅੱਠ ਮਾਡਲ ਹੈ ਜੀ, ਤਿੰਨ ਲੱਖ ਤੇ ਚਾਲੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ। ਟਾਇਰ ਆ ਜੋ ਇਸ ਦੇ ਘਾਸੇ ਪਏ ਹੋਏ ਆ, ਚੌਦਾਂ ਦੇ ਟਾਇਰਾਂ 'ਚ ਅਪੋਲੋ ਕੰਪਨੀ ਦੇ ਟਾਇਰ ਹੈ ਜੀ। ਉਹਦੇ ਨਾਲ ਆ ਗਿਆ ਜੀ ਅਰਜਨ ਛੇ ਸੌ ਪੰਜ, ਟਾਇਰਾਂ ਦੀ ਕੰਡੀਸ਼ਨ ਸਾਫ਼ ਹੈ ਜੀ ਇਸ ਦੇ, ਅਪੋਲੋ ਕੰਪਨੀ ਦੇ ਟਾਇਰ ਆ, ਸੋਲਾਂ ਨੌ ਅਠਾਈ ਸਾਈਜ਼ ਆ। ਰੰਗ ਰੋਗਨ ਤੁਸੀਂ ਦੇਖ ਹੀ ਸਕਦੇ ਹੋ ਇਸਦਾ ਜੋ ਤੁਹਾਨੂੰ ਦਿਖਾਈ ਦੇ ਰਿਹਾ। ਫਰੰਟ ਦੇ ਟਾਇਰ ਵੀ ਸਾਫ਼ ਆ। ਦੋ ਹਜ਼ਾਰ ਸੱਤ ਮਾਡਲ ਹੈ ਜੀ, ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਹੈ ਜੀ। ਉਹਦੇ ਨਾਲ ਆ ਗਈ ਸੋਨਾਲੀਕਾ ਸੱਤ ਸੌ ਪੰਜਾਹ ਜੀ, ਟਾਇਰ ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦੇ, ਗੁਡੀਅਰ ਦੇ ਬੈਕ ਸਾਈਡ ਦੇ ਚੌਦਾਂ ਦੇ ਟਾਇਰ ਆ ਜੀ। ਪੰਜਾਬ ਨੰਬਰ ਟਰੈਕਟਰ ਆ ਪੀ ਬੀ ਜ਼ੀਰੋ ਦੋ ਜੀ, ਦੋ ਹਜ਼ਾਰ ਗਿਆਰਾਂ ਮਾਡਲ ਆ, ਤਿੰਨ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ ਜੀ ਮਾਲਕਾਂ ਦੀ। ਉਹਦੇ ਨਾਲ ਆ ਗਿਆ ਚਾਰ ਸੌ ਪਝੱਤਰ ਮਹਿੰਦਰਾ ਜੀ, ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ ਜੀ, ਆਪਾਂ ਕਹਿ ਸਕਦੇ ਹਾਂ ਪੰਜਾਹ ਪੈਸੇ ਕੰਡੀਸ਼ਨ ਹੈ ਟਾਇਰਾਂ ਦੀ। ਰੰਗ ਰੋਗਨ ਜੋ ਵੀ ਤੁਹਾਨੂੰ ਦਿਖਾਈ ਦੇ ਰਿਹਾ ਜੀ ਇਹਦਾ। ਇਹਦਾ ਮਾਡਲ ਹੈ ਜੀ ਛਿਆਨਵੇਂ, ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਉਹਦੇ ਨਾਲ ਆ ਗਿਆ ਮਹਿੰਦਰਾ ਚਾਰ ਸੌ ਪਝੱਤਰ, ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਸ਼ੇਡ ਹੋਇਆ ਜੀ।
ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਪਈ। ਐਮ ਆਰ ਐਫ ਦੇ ਟਾਇਰ ਆ ਬੈਕ ਸਾਈਡ ਦੇ ਤੇਰਾਂ ਦੇ ਤੇ ਫਰੰਟ ਦੇ ਵੀ ਐਮ ਆਰ ਐਫ ਦੇ ਜੀ। ਡਿਮਾਂਡ ਬਾਈ ਦੀ ਹੈ ਜੀ ਪਚਾਨਵੇਂ ਮਾਡਲ ਦੀ ਇੱਕ ਲੱਖ ਤੇ ਬਿਆਸੀ ਹਜ਼ਾਰ ਰੁਪਈਆ। ਉਹਦੇ ਨਾਲ ਆ ਗਿਆ ਜੀ ਮਹਿੰਦਰਾ ਛੇ ਸੌ ਪੰਜ, ਸ਼ੋਅ ਤੇ ਫੌਜੀ ਟੇਪ ਲੱਗੀ ਹੋਈ ਹੈ ਜੀ ਇਸ ਦੇ। ਬੀ ਕੇ ਟੀ ਦੇ ਬੈਕ ਸਾਈਡ ਦੇ ਸੋਲਾਂ ਨੌ ਅਠਾਈ ਦੇ ਬਿਲਕੁਲ ਨਵੇਂ ਟਾਇਰ ਆ ਜੀ। ਫਰੰਟ ਦੇ ਟਾਇਰ ਵੀ ਬਿਲਕੁਲ ਸਾਫ਼ ਆ। ਮਾਡਲ ਹੈਗਾ ਜੀ ਇਹ ਦੋ ਦੋ ਹਜ਼ਾਰ ਨੌ ਮਾਡਲ, ਦੋ ਹਜ਼ਾਰ ਨੌ, ਤਿੰਨ ਲੱਖ ਤੇ ਅਠਵੰਜਾ ਹਜ਼ਾਰ ਰੁਪਈਆ ਡਿਮਾਂਡ ਆ ਜੀ ਮਾਲਕਾਂ ਦੀ। ਉਸ ਦੇ ਨਾਲ ਆ ਗਿਆ ਜੀ ਮਹਿੰਦਰਾ ਦੋ ਸੌ ਪਝੱਤਰ, ਰੰਗ ਰੋਗਨ ਦਾ ਟਰੈਕਟਰ ਸਾਫ਼ ਆ, ਟਾਇਰ ਵੀ ਬੈਕ ਸਾਈਡ ਦੇ ਬਿਲਕੁਲ ਨਵੇਂ ਨੇ, ਜੇ ਕੇ ਦੇ ਟਾਇਰ ਆ ਕੰਪਨੀ ਦੇ। ਅਠਾਨਵੇਂ ਮਾਡਲ ਆ, ਇੱਕ ਲੱਖ ਤੇ ਬਹੱਤਰ ਹਜ਼ਾਰ ਰੁਪਈਆ ਡਿਮਾਂਡ ਆ ਮਾਲਕਾਂ ਦੀ। ਉਸ ਦੇ ਨਾਲ ਇੱਕ ਹੋਰ ਛੇ ਸੌ ਪੰਜ ਦੋ ਹਜ਼ਾਰ ਨੌ ਮਾਡਲ ਆ ਗਿਆ ਜੀ, ਇਹ ਤਿੰਨ ਲੱਖ ਤੇ ਅਠਾਹਠ ਹਜ਼ਾਰ ਰੁਪਈਆ ਡਿਮਾਂਡ। ਟਾਇਰ ਆ ਜਿਹੜੇ ਇਸ ਦੇ ਵੀ ਬੀ ਕੇ ਟੀ ਦੇ ਆ ਤੇ ਕੰਡੀਸ਼ਨ ਵੀ ਸਾਫ਼ ਪਈ ਹੈ ਜੀ। ਉਸ ਦੇ ਨਾਲ ਆ ਗਿਆ ਪਚਾਨਵੇਂ ਮਾਡਲ ਪੰਜ ਸੌ ਪਝੱਤਰ, ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ। ਟਾਇਰਾਂ ਦੀ ਕੰਡੀਸ਼ਨ ਬੈਕ ਸਾਈਡ ਦੀ ਸਾਫ਼ ਪਈ ਹੈ, ਪੱਕੇ ਟਾਇਰ ਆ ਐਮ ਆਰ ਐਫ ਦੇ। ਰੰਗ ਰੋਗਨ ਜੋ ਵੀ ਤੁਹਾਨੂੰ ਦਿਖਾਈ ਦੇ ਰਿਹਾ, ਫਰੰਟ ਦੇ ਟਾਇਰ ਘਾਸੇ ਪਏ ਹੋਏ ਜੀ। ਚਲੋ ਅੱਗੇ ਵੀ ਟਰੈਕਟਰ ਤੁਹਾਨੂੰ ਦਿਖਾਣੇ, ਜੁੜੇ ਰਹੋ ਜੀ ਵੀਡੀਓ ਦੇ ਨਾਲ। ਟਰੈਕਟਰ ਥੋੜੇ ਜਿਹੇ ਦੂਰ ਖੜੇ ਆ। ਸਾਹਮਣੇ ਜੋ ਟਰੈਕਟਰ ਆਪਾਂ ਨੂੰ ਦਿਖਾਈ ਦੇ ਰਿਹਾ ਜੀ, ਉਹ ਹੈਗਾ ਸੋਨਾਲੀਕਾ ਡੀ I ਸੱਠ ਆਰ ਐਕਸ। ਰੰਗ ਰੋਗਨ ਦਾ ਟਰੈਕਟਰ ਸਾਫ਼ ਆ ਜੀ, ਪੋਲੋ ਕੰਪਨੀ ਦੇ ਟਾਇਰ ਆ ਬੈਕ ਸਾਈਡ ਦੇ, ਸੋਲਾਂ ਨੌ ਅਠਾਈ ਦਾ ਸਾਈਜ਼ ਆ। ਟਾਇਰਾਂ ਦੀ ਕੰਡੀਸ਼ਨ ਆਪਾਂ ਕਹਿ ਸਕਦੇ ਹਾਂ ਪਚਵੰਜਾ ਸੱਠ ਪੈਸੇ ਹੈ ਜੀ। ਰੰਗ ਰੋਗਨ ਦਾ ਟਰੈਕਟਰ ਸਾਫ਼ ਆ, ਫਰੰਟ ਦੇ ਟਾਇਰ ਵੀ ਪੋਲੋ ਕੰਪਨੀ ਦੀ ਜੀ। ਦੋ ਹਜ਼ਾਰ ਬਾਰਾਂ ਮਾਡਲ ਆ, ਚਾਰ ਲੱਖ ਤੇ ਦਸ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਹੈ ਜੀ। ਟਰੈਕਟਰ ਸਾਫ਼ ਹੈ ਜੀ ਬਿਲਕੁਲ। ਉਹਦੇ ਨਾਲ ਪੰਜਾਹ ਪੰਜਾਹ ਡੀ ਆ ਗਿਆ ਜੀ, ਦੋ ਹਜ਼ਾਰ ਚੌਦਾਂ ਮਾਡਲ ਆ ਜੀ, ਚਾਰ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਆ ਮਾਲਕ ਦੀ। ਐਮ ਆਰ ਐਫ ਦੇ ਬੈਕ ਸਾਈਡ ਦੇ ਚੌਦਾਂ ਨੌ ਅਠਾਈ ਦੇ ਟਾਇਰ ਆ ਜੀ। ਉਸ ਦੇ ਨਾਲ ਆ ਗਿਆ ਸੱਤ ਸੌ ਪੈਂਤੀ, ਦੋ ਹਜ਼ਾਰ ਮਾਡਲ ਦਾ, ਪੂਰਾ ਪੰਪ ਬਾਹਰ ਹੈ ਜੀ ਇਹਦਾ ਤੇ ਦੋ ਲੱਖ ਰੁਪਈਆ ਮਾਲਕਾਂ ਦੀ ਡਿਮਾਂਡ ਆ। ਬਾਰਾਂ ਦੇ ਟਾਇਰਾਂ 'ਚ ਤੇ ਜੇ ਕੇ ਦੇ ਬੈਕ ਸਾਈਡ ਦੇ ਟਾਇਰ ਆ। ਉਹਦੇ ਨਾਲ ਆ ਗਿਆ ਜੀ ਡੀ I ਸੱਤ ਸੌ ਪੰਜਾਹ, ਪੰਜਾਬ ਨੰਬਰ ਆ ਪੀ ਬੀ ਤੇਰਾਂ। ਰੰਗ ਰੋਗਨ ਤੁਸੀਂ ਵੀਡੀਓ 'ਚ ਚੰਗੀ ਤਰ੍ਹਾਂ ਦੇਖ ਸਕਦੇ ਹੋ। ਫਰੰਟ ਦੇ ਟਾਇਰ ਸਾਫ਼, ਬੈਕ ਸਾਈਡ ਦੇ ਟਾਇਰ ਘਾਸੇ ਪਏ ਹੋਏ ਆ। ਦੋ ਹਜ਼ਾਰ ਇੱਕ ਮਾਡਲ ਆ, ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਹੈ ਜੀ। ਉਹਦੇ ਨਾਲ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਟਾਇਰ ਬਿਲਕੁਲ ਨਵੇਂ ਆ ਬੈਕ ਸਾਈਡ ਦੇ, ਗੁੱਡੀਅਰ ਦੇ, ਚੌਦਾਂ ਨੌ ਅਠਾਈ ਸਾਈਜ਼ ਆ, ਫਰੰਟ ਦੇ ਟਾਇਰ ਵੀ ਸਾਫ਼ ਪਏ ਜੀ।
ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਹੈ ਜੀ। ਟਰੈਕਟਰ ਦੇਖਣ 'ਚ ਸਾਫ਼ ਹੈ ਜੀ। ਉਹਦੇ ਨਾਲ ਆ ਗਿਆ ਜੀ ਇਸ ਦੋ ਹਜ਼ਾਰ ਗਿਆਰਾਂ ਮਾਡਲ ਆ, ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਆ। ਫਰੰਟ ਦੇ ਟਾਇਰ ਘਾਸੇ ਪਏ, ਬੈਕ ਸਾਈਡ ਦੇ ਟਾਇਰ ਚਾਲੀ ਤੋਂ ਪੰਜਾਹ ਪੈਸੇ ਕੰਡੀਸ਼ਨ ਹੈ ਜੀ। ਉਹਦੇ ਨਾਲ ਆ ਗਿਆ ਜੀ ਪਚਾਨਵੇਂ ਮਾਡਲ ਸੱਤ ਸੌ ਪੈਂਤੀ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ। ਟਾਇਰ ਬਿਲਕੁਲ ਬੈਕ ਸਾਈਡ ਦੇ ਖਤਮ ਨੇ ਜੀ ਇਸ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਜੀ। ਉਸ ਦੇ ਨਾਲ ਆ ਗਿਆ ਸੱਠ ਫਾਰਮੀ, ਟਾਇਰ ਬਿਲਕੁਲ ਚਾਰੇ ਨਵੇਂ ਨੇ, B K B K T ਦੇ ਬੈਕ ਸਾਈਡ ਦੇ ਟਾਇਰ ਆ, ਚੌਦਾਂ ਦੇ ਟਾਇਰਾਂ 'ਚ ਜੀ ਇਹ ਫਾਰਮ ਸੱਠ। ਮਾਡਲ ਹੈਗਾ ਜੀ ਇਹ ਦੋ ਹਜ਼ਾਰ ਸੱਤ, ਦੋ ਲੱਖ ਤੇ ਨੱਬੇ ਹਜ਼ਾਰ ਰੁਪਈਆ ਡਿਮਾਂਡ ਆ ਮਾਲਕ ਦੀ। ਟਰੈਕਟਰ ਜੋ ਵੀ ਹੈ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਚਲੋ ਉਸ ਦੇ ਨਾਲ ਆ ਗਏ ਸਵਰਾਜ ਅੱਠ ਸੌ ਪਚਵੰਜਾ, ਪੁਰਾਣਾ ਮਾਡਲ ਹੈ ਜੀ। ਟਾਇਰਾਂ ਦੀ ਕੰਡੀਸ਼ਨ ਚਾਲੀ ਤੋਂ ਪੰਜਾਹ ਪੈਸੇ ਆਪਾਂ ਕਹਿ ਸਕਦੇ ਹਾਂ, ਚਾਲੀ ਕੁ ਪੈਸੇ ਕਹਿ ਸਕਦੇ ਹਾਂ। ਬਿਰਲਾ ਦੇ ਟਾਇਰ ਆ, ਤੇਰਾਂ ਛੇ ਅਠਾਈ ਦੇ ਟਾਇਰ ਆ। ਮਾਡਲ ਹੈ ਜੀ ਨੜਿਨਵੇਂ, ਦੋ ਲੱਖ ਤੇ ਦਸ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਹੈ ਜੀ। ਉਹਦੇ ਨਾਲ ਆ ਗਏ ਦੋ ਹਜ਼ਾਰ ਸੱਤ ਮਾਡਲ ਅੱਠ ਸੌ ਪਚਵੰਜਾ ਜੀ, ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ। ਐਮ ਆਰ ਐਫ ਦੇ ਟਾਇਰ ਆ, ਚੌਦਾਂ ਦੇ ਬੈਕ ਸਾਈਡ ਦੇ, ਸੱਠ ਕੁ ਪੈਸੇ ਆਪਾਂ ਕੰਡੀਸ਼ਨ ਟਾਇਰਾਂ ਦੀ ਬੈਕ ਸਾਈਡ ਦੇ ਦੀ ਕਹਿ ਸਕਦੇ ਹਾਂ ਜੀ। ਦੋ ਹਜ਼ਾਰ ਸੱਤ ਮਾਡਲ ਦੀ ਦੋ ਲੱਖ ਪਚਾਨਵੇਂ ਹਜ਼ਾਰ। ਉਸ ਦੇ ਨਾਲ ਆ ਗਿਆ ਜੀ ਏਸ ਚਾਰ ਸੌ ਪੰਜਾਹ, ਰੰਗ ਰੋਗਨ ਦਾ ਟਰੈਕਟਰ ਸਾਫ਼ ਆ, ਟਾਇਰ ਵੀ ਆਪਾਂ ਕਹਿ ਸਕਦੇ ਹਾਂ ਤੇ ਚਾਲੀ ਕੁ ਪੈਸੇ, ਫਰੰਟ ਦੇ ਟਾਇਰ ਬਿਲਕੁਲ ਸਾਫ਼ ਆ ਜੀ। ਪੰਜਾਬ ਨੰਬਰ ਆ, ਦੋ ਹਜ਼ਾਰ ਬਾਰਾਂ ਮਾਡਲ ਆ, ਦੋ ਲੱਖ ਤੇ ਸੱਤਰ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਹੈ। ਇਹ ਟਰੈਕਟਰ ਥੋੜ੍ਹੇ ਜਿਹੇ ਸਸਤੇ ਮਿਲ ਜਾਂਦੇ ਆ, ਉੱਚੇ ਮਾਡਲ ਵੀ ਵਧੀਆ ਰੇਟਾਂ 'ਚ, ਜਾਇਜ਼ ਰੇਟਾਂ 'ਚ ਮਿਲ ਜਾਂਦੇ ਆ। ਉਸ ਦੇ ਨਾਲ ਆ ਗਿਆ ਜੀ ਤਿਰਾਸੀ ਮਾਡਲ, ਚਾਰ ਸੌ ਪਝੱਤਰ ਡੀ I ਆ, ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਆ। ਮਗਰਾਟ ਫਰੰਟ ਵਾਲੇ ਪੇਂਟ ਹੋਏ ਆ ਜੀ, ਬਾਕੀ ਕਿਤੋਂ ਨਹੀਂ ਇਹ ਪੇਂਟ ਹੋਇਆ, ਤੁਸੀਂ ਦੇਖ ਸਕਦੇ ਹੋ। ਟਾਇਰ ਵੀ ਠੀਕ ਠਾਕ ਜੀ। ਉਹਦੇ ਨਾਲ ਨੜਿਨਵੇਂ ਮਾਡਲ ਆ ਗਏ ਮਹਿੰਦਰਾ ਚਾਰ ਸੌ ਪਝੱਤਰ, ਚਾਰੇ ਟਾਇਰ ਠੀਕ ਕੰਡੀਸ਼ਨ ਦੇ ਪਏ, ਗੁੱਡੀਅਰ ਦੇ ਟਾਇਰ ਆ ਜੀ ਬਾਰਾਂ ਚਾਰ ਅਠਾਈ ਦੇ। ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ ਨੜਿਨਵੇਂ ਮਾਡਲ ਦੀ। ਉਹਦੇ ਨਾਲ ਆ ਗਈ ਸਵਰਾਜ ਅੱਠ ਸੌ ਪਚਵੰਜਾ, ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਚੋਂ ਸੱਠ ਪੈਂਹਠ ਪੈਸੇ ਹੈ ਜੀ, ਫਰੰਟ ਦੇ ਘਾਸੇ ਪਏ ਹੋਏ ਆ।
ਚੁਰਾਨਵੇਂ ਮਾਡਲ ਆ, ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ। ਉਹਦੇ ਨਾਲ ਸੋਨਾਲੀਕਾ ਆ ਗਿਆ, ਅਠਾਨਵੇਂ ਮਾਡਲ ਜੀ, ਪੰਜਾਬ ਨੰਬਰ ਹੀ ਹੈ ਵੀ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਆ। ਟਾਇਰ ਕਾਸੇ ਪਏ ਹੋਏ ਜੀ। ਉਸ ਦੇ ਨਾਲ ਆ ਗਿਆ ਜੀ ਦੋ ਹਜ਼ਾਰ ਮਾਡਲ ਦੋ ਸੌ ਪਝੱਤਰ ਮਹਿੰਦਰਾ, ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ। ਬੈਕ ਸਾਈਡ ਦੇ ਟਾਇਰ ਪੰਜਾਹ ਪੈਸੇ ਕਹਿ ਸਕਦੇ ਹੋ, ਸੀਟ ਤੇ ਫਰੰਟ ਦੇ ਟਾਇਰ ਐਮ ਆਰ ਐਫ ਦੇ ਆ। ਪੰਜਾਬ ਨੰਬਰ ਟਰੈਕਟਰ ਆ, ਪੀ ਬੀ ਛਿਆਲੀ। ਤੁਸੀਂ ਟਰੈਕਟਰ ਨੂੰ ਵੀਡੀਓ 'ਚ ਦੇਖ ਸਕਦੇ ਹੋ ਜੀ। ਉਹਦੇ ਨਾਲ ਆ ਗਿਆ ਜੀ ਸੋਨਾਲੀਕਾ ਪੀ ਬੀ ਤੇਤੀ, ਪੰਜਾਬ ਨੰਬਰ ਟਰੈਕਟਰ ਹੈ ਵੀ। ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਵਧੀਆ ਸਾਫ਼ ਪਈ ਹੈ ਜੀ। ਅੱਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਕਹਿ ਸਕਦੇ ਹਾਂ। ਐਮ ਆਰ ਐਫ ਦੇ ਟਾਇਰ ਆ, ਤੇਰਾਂ ਛੇ ਅਠਾਈ ਦੇ ਟਾਇਰ ਆ। ਰੰਗ ਰੋਗਨ ਦਾ ਵੀ ਟਰੈਕਟਰ ਸਾਫ਼ ਆ। ਦੋ ਹਜ਼ਾਰ ਸੱਤ ਮਾਡਲ ਦੀ ਦੋ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ। ਉਹਦੇ ਨਾਲ ਆ ਗਿਆ ਉਨਾਹਠ ਗਿਆਰਾਂ, ਟਾਇਰ ਬਿਲਕੁਲ ਗੋਲ ਹੋਏ ਪਏ ਜੀ, ਘਾਸੇ ਪਏ ਆ। ਰੰਗ ਰੋਗਨ ਤੁਸੀਂ ਵੇਖ ਸਕਦੇ ਹੋ ਵੀਡੀਓ 'ਚ, ਦੂਸਰੇ ਪਾਸੇ ਤੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਜੋ ਵੀ ਹੈ ਇਸਦਾ। ਤਿਰਾਸੀ ਮਾਡਲ ਆ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆ ਜੀ ਮਾਲਕਾਂ ਦੀ। ਲਓ ਜੀ, ਉਸ ਦੇ ਨਾਲ ਇੱਕ ਹੋਰ ਆ ਗਿਆ ਉਨਾਹਠ ਗਿਆਰਾਂ, ਚੁਰਾਸੀ ਮਾਡਲ ਹੈ ਜੀ ਇਹ, ਦੋ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ ਮਾਲਕਾਂ ਦੀ। ਟਾਇਰ ਆ ਜੋ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ, ਜੇ ਕੇ ਦੇ ਟਾਇਰ ਆ, ਸੋਲਾਂ ਨੌ ਅਠਾਈ ਦੇ ਟਾਇਰ ਆ ਜੀ। ਚਾਲੀ ਕੁ ਪੈਸੇ ਕੰਡੀਸ਼ਨ ਬੈਕ ਸਾਈਡ ਦੇ ਟਾਇਰਾਂ ਦੀ ਕਹਿ ਸਕਦੇ ਹਾਂ। ਉਹਦੇ ਨਾਲ ਆ ਗਈ ਸੋਨਾਲੀਕਾ ਸੱਤ ਸੌ ਪੰਜਾਹ, ਚਾਰੇ ਟਾਇਰ ਬਿਲਕੁਲ ਨਵੇਂ ਆ, ਗੁਡੀਅਰ ਦੇ ਟਾਇਰ ਆ, ਤੇਰਾਂ ਦੇ ਟਾਇਰਾਂ 'ਚ ਆ, ਰੰਗ ਰੋਗਨ ਠੀਕ ਠਾਕ ਹੀ ਹੈ ਜੀ। ਦੋ ਹਜ਼ਾਰ ਇੱਕ ਮਾਡਲ ਆ, ਡੈਕ ਤੋਂ ਬਿਨਾਂ ਇਹ ਮਿਲੇਗਾ, ਦੋ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ ਜੀ। ਉਹਦੇ ਨਾਲ ਵੀ ਇੱਕ ਤੁਹਾਨੂੰ ਹੋਰ ਟਰੈਕਟਰ ਦਿਖਾਉਣੇ ਆ। ਉਸ ਦੇ ਨਾਲ ਜੋ ਟਰੈਕਟਰ ਆ ਚਾਰ ਸੌ ਪੰਜ, ਸੌਰੀ ਪੰਤਾਲੀ ਗਿਆਰਾਂ, ਟਾਇਰ ਜੋ ਉਸਦੇ ਘਾਸੇ ਪਏ ਹੋਏ ਆ। ਰੰਗ ਰੋਗਨ ਤੁਹਾਨੂੰ ਵੀਡੀਓ 'ਚ ਦਿਖਾਈ ਦੇ ਰਿਹਾ ਹੋਵੇ। ਕੋਸ਼ਿਸ਼ ਕਰਦੇ ਹਾਂ ਦੂਸਰੀ ਸਾਈਡ ਤੋਂ ਦਿਖਾਈਏ, ਤੁਹਾਨੂੰ ਇਧਰੋਂ ਚੰਗੀ ਤਰ੍ਹਾਂ ਰੰਗ ਦਿਖਾਈ ਦੇਵੇਗਾ। ਨੜਿਨਵੇਂ ਮਾਡਲ ਆ, ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ ਜੀ। ਉਹਦੇ ਨਾਲ ਆ ਗਿਆ ਆਈਸ਼ਰ, ਬਾਨਵੇਂ ਮਾਡਲ ਹੈ ਜੀ, ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਟਾਇਰ ਜਿਹੜੇ ਬਿਲਕੁਲ ਇਸਦੇ ਘਾਸੇ ਪਏ ਹੋਏ ਆ ਜੀ, ਤੁਸੀਂ ਵੀਡੀਓ 'ਚ ਵੀ ਦੇਖ ਸਕਦੇ ਹੋ ਚੰਗੀ ਤਰ੍ਹਾਂ ਟਾਇਰਾਂ। ਵੀਡੀਓ ਵੇਖਣ ਲਈ ਧੰਨਵਾਦ ਜੀ। ਲਓ ਜੀ, ਉਸ ਦੇ ਨਾਲ ਇੱਕ ਟਰਾਲੀ ਵੀ ਵਿਕਾਊ ਆ।
ਜਗਰਾਉਂ ਵਾਲੀ ਟਰਾਲੀ ਐਮ ਆਰ ਐਫ।
ਐਮ ਆਰ ਐਫ ਦੇ ਟਾਇਰ ਆ ਇਸਦੇ। ਤੁਹਾਨੂੰ ਪਹਿਲਾਂ ਵਿੱਚੋਂ ਵੀ ਦਿਖਾ ਦਿੰਦੇ ਟਰਾਲੀ ਦੀ ਜੋ ਕੰਡੀਸ਼ਨ ਹੈ, ਤੁਸੀਂ ਚੰਗੀ ਤਰ੍ਹਾਂ ਵੀਡੀਓ 'ਚ ਦੇਖ ਸਕਦੇ ਹੋ। ਫਰਸ਼ ਦੀ ਟਰਾਲੀ ਸਾਫ਼ ਪਈ ਹੈ। ਨੀਚੇ ਤੋਂ ਵੀ ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਦਿਖਾ ਦਈਏ। ਚੰਗੀ ਤਰ੍ਹਾਂ ਸਾਫ਼ ਆ, ਗਲਾਰਨਾਂ ਇਹਦੇ ਹੈਵੀ ਲੱਗੀਆਂ ਹੋਈਆਂ ਤੇ ਹਿੱਸਾ ਵੀ ਕਾਫੀ ਹੈਵੀ ਆ।
ਇਹ ਜੈਕ ਤੋਂ ਬਗੈਰ ਟਰਾਲੀ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ। ਸਾਈਜ਼ ਕੀ ਹੈ ਬਈ ਇਹਦਾ?
ਗਿਆਰਾਂ ਛੇ।
ਗਿਆਰਾਂ ਛੇ ਸਾਈਜ਼ ਹੈ ਜੀ, ਜਗਰਾਵਾਂ ਦੀ ਟਰਾਲੀ ਆ।
ਜਗਰਾਵਾਂ ਦੀ ਜੀ।
ਤੇ ਬਾਈ ਨੰਬਰ ਕਿੰਨਾ ਜੀ ਆਪਣਾ ਮੋਬਾਈਲ?
ਨੜਿਨਵੇਂ ਇੱਕ ਅਠਵੰਜਾ ਇਕੱਤੀ ਇੱਕ ਪੈਂਹਠ।
ਨੜਿਨਵੇਂ ਇੱਕ ਅਠਵੰਜਾ ਇਕੱਤੀ ਇੱਕ ਪੈਂਹਠ। ਨਾਮ ਕੀ ਹੈ ਬਾਈ ਜੀ?
ਅਵਤਾਰ ਮਾਣੂਕੇ।
ਅਵਤਾਰ ਮਾਨੂ ਕੇ ਬਾਈ ਦਾ ਨਾਮ ਆ। ਦੂਸਰੀ ਟਰਾਲੀ ਵੀ ਤੁਹਾਡੀ ਹੈ ਬਾਈ? ਤੇ ਇਸ ਦੇ ਨਾਲ ਵੈਡ ਹੈ, ਤੁਹਾਨੂੰ ਦਿਖਾਈ ਦੇ ਰਿਹਾ ਬਾਈ। ਉਹਦੇ ਨਾਲ ਵੈਡ ਹੈ ਨਹੀਂਗਾ? ਹੈਗਾ ਉਹਦੇ ਨਾਲ ਵੀ, ਠੀਕ ਹੈ ਜੀ। ਇਹ ਟਰਾਲੀ ਦਾ ਜੋ ਸਾਈਜ਼ ਕੀ ਹੈ ਬਾਈ ਜੀ?
ਗਿਆਰਾਂ ਛੇ ਜੀ।
ਗਿਆਰਾਂ ਛੇ ਇਹ ਆ। ਇਹ ਜੈਕ ਵਾਲੀ ਹੈ ਜੀ?
ਹਾਂ, ਇਹ ਜੱਟ ਵਾਲੀ।
ਇਹ ਜੈਕ ਵਾਲੀ ਨੀਚੇ ਤੋਂ ਤੁਹਾਨੂੰ ਦਿਖਾ ਦਿੰਨੇ ਆ। ਤੇ ਟਰਾਲੀ ਦਾ ਹਿੱਸਾ ਜੋ ਵੀ ਆ ਹੈਵੀ ਆ, ਟਾਇਰ ਇਸ ਦੇ ਵੀ ਬਿਲਕੁਲ ਸਾਫ਼ ਆ।
ਟਾਇਰਾਂ ਟੂਰਾਂ ਦੀ ਇਹ ਵੀ ਸਾਫ ਆ। ਫਰਸ਼ ਦੀ
ਫਰਸ਼ ਦੀ ਕੰਡੀਸ਼ਨ ਵੀ ਪੂਰੀ ਸਾਫ਼ ਹੀ ਪਈ ਹੈ ਜੀ ਇਸ ਦੀ, ਤੁਸੀਂ ਦੇਖ ਸਕਦੇ ਆ। ਤੇ ਇਹਦਾ ਰੇਟ ਕੀ ਹੈ ਬਾਈ ਜੀ?
ਇੱਕ ਪੈਂਤੀ।
ਇੱਕ ਪੈਂਤੀ ਇਹਦਾ ਜੀ। ਲਓ ਜੀ, ਵਜਨ ਦਾ ਫਰਕ ਆ ਕੋਈ? ਇੱਕ ਪੈਂਤੀ ਉਹਦਾ ਰੱਖੀ ਬੈਠੇ ਆ ਵੀ ਜੈਕ ਵੀ ਨਹੀਂ ਉਹਦੇ
ਆਊਗਾ ਥੋੜਾ ਘਣਾ। ਹਾਂਜੀ, ਉਹ ਜਗਰਾਵਾਂ ਦੀ ਟਰਾਲੀ ਆ, ਇਹ ਹੋ
ਵਜਨ। ਠੀਕ ਹੈ ਜੀ, ਇਹ ਭਦੌੜ ਦੀ ਹੈ ਜੀ। ਲਓ ਜੀ, ਤੁਸੀਂ ਟਰਾਲੀ ਚੰਗੀ ਤਰ੍ਹਾਂ ਵੀਡੀਓ 'ਚ ਦੇਖ ਸਕਦੇ ਹੋ। ਜੇ ਕਿਸੇ ਬਾਈ ਨੂੰ ਵੀ ਇਹ ਸੈਕਿੰਡ ਹੈਂਡ ਟਰਾਲੀਆਂ ਦੋਵਾਂ 'ਚ ਕੋਈ ਪਸੰਦ ਆਵੇ ਤਾਂ ਬਾਈ ਜੀ ਦਾ ਆਪਾਂ ਨੰਬਰ ਤੁਹਾਡੇ ਨਾਲ ਸ਼ੇਅਰ ਕਰਤਾ, ਇਸ ਤੇ ਸੰਪਰਕ ਕਰ ਸਕਦੇ ਆ। ਬਾਈ ਨਾਮ ਕੀ ਦੱਸਿਆ ਸੀ ਆਪਣਾ?
ਅਵਤਾਰ ਮਾਣੂਕੇ।
ਅਵਤਾਰ ਮਾਨੂ ਕੇ ਬਾਈ ਜੀ ਦਾ ਨਾਮ ਹੈ ਜੀ। ਵੀਡੀਓ ਵੇਖਣ ਲਈ ਧੰਨਵਾਦ।